ਕੀ ਨਾਮ ਬਾਈ ਜੀ ਆਪਣਾ?
ਮੇਰਾ ਨਾਮ ਅਮਰੀਕ ਸਿੰਘ ਆ, ਪਿੰਡ ਨੱਥੋਕੇ, ਆਟੋ ਯੂਨੀਅਨ ਬਾਘਾ ਪੁਰਾਣਾ ਦਾ ਪ੍ਰਧਾਨ ਆ ਜੀ ਮੈਂ।
ਠੀਕ ਹੈ ਬਾਈ ਜੀ। ਬਾਈ ਜੀ, ਕੀ ਮਸਲਾ ਤੁਸੀਂ ਅੱਜ ਪ੍ਰੈਸ ਸਾਹਮਣੇ ਆਏ ਹੋ?
ਮਸਲਾ ਸਰ ਇਹ ਆ ਵੀ ਜਿਹੜੇ ਦਸ ਦਸ ਦੇ ਸਿੱਕੇ ਨੇ ਇਹ, ਇਹਨਾਂ ਵਿੱਚ ਡੁਪਲੀਕੇਟ ਔਰ ਅਸਲੀ ਦਾ ਪਤਾ ਨਹੀਂ ਲੱਗ ਰਿਹਾ ਸਾਨੂੰ।
ਹਾਂਜੀ,
ਉਸ ਵਿਸ਼ੇ ਤੇ ਆਏ ਸੀ ਪੱਤਰਕਾਰ ਸਾਹਿਬ ਕੋਲੇ। ਇਹ ਮੈਂ ਇੱਕ ਹਵਾ ਭਰਾਉਣ ਵਾਲੇ ਕੋਲੇ, ਵੀਰ ਕੋਲੇ ਚਲਾ ਗਿਆ ਜੀ। ਜਦੋਂ ਮੈਂ ਉਹਨਾਂ ਨੂੰ ਆ ਸਿੱਕਾ ਦਿੱਤਾ ਇੱਕ ਦਸਾਂ ਦਾ, ਉਹ ਕਹਿੰਦੇ ਨੇ ਮੈਥੋਂ ਲਿਆ ਨਹੀਂ, ਕਹਿੰਦੇ ਨਕਲੀ ਆ।
ਹਾਂਜੀ,
ਫਿਰ ਉਹਨੂੰ ਮੈਂ ਦੂਸਰਾ ਦਿੱਤਾ, ਉਹ ਕਹਿੰਦੇ ਆ ਸਹੀ ਆ। ਮੈਂ ਕਿਹਾ ਜੀ ਇਹਦੇ ਵਿੱਚ ਕੀ ਫਰਕ ਆ? ਕਹਿੰਦਾ ਇਹਦੇ ਵਿੱਚ ਤੁਸੀਂ ਆਪ ਦੇਖ ਲਓ, ਜਿਹੜੀਆਂ ਆਹ ਲਾਈਨਾਂ ਨੇ ਇਹਦੇ ਵਿੱਚ, ਇਸ ਸਿੱਕੇ ਦੇ ਵਿੱਚ ਦਸ ਆ ਜੀ, ਇਹਦੇ ਵਿੱਚ ਪੰਦਰਾਂ ਹੈ, ਬਾਕੀ ਆ ਦਸ ਦਾ ਨਿਸ਼ਾਨ ਇਹਦਾ ਦੇਖ ਲਓ ਤੇ ਇਹਦਾ ਦੇਖ ਲਓ ਜੀ।
ਤੇ ਦੂਸਰੀ ਸਾਈਡ ਸਾਨੂੰ ਦਿਖਾਓਗੇ?
ਹਾਂਜੀ ਸਰ, ਜਿਹੜੀ ਦੂਸਰੀ ਸਾਈਡ ਆ ਹੁਣ ਤੁਸੀਂ ਦੇਖ ਲਓ ਜੀ, ਆਹ ਜਿਹੜਾ ਸ਼ੇਰ ਦਾ ਨਿਸ਼ਾਨ ਆ ਇੰਡੀਆ ਦਾ, ਇਹ ਦੇਖੋ ਇਹਦੇ 'ਚ ਕਿੰਨਾ ਅੰਤਰ ਹੈ ਜੀ। ਇੱਥੇ ਹੁਣ ਭਾਰਤ ਇੱਧਰ ਲਿਖਿਆ, ਇੰਡੀਆ ਇੱਥੇ ਲਿਖਿਆ, ਇਹਦਾ ਇੰਡੀਆ ਵੀ ਤੇ ਭਾਰਤ ਇਕੱਠੇ ਪਾਏ ਆ। ਇਹਦਾ ਦੋ ਹਜ਼ਾਰ ਨੌਂ ਦਾ, ਇਹ ਦੋ ਹਜ਼ਾਰ ਅਠਾਰਾਂ ਦਾ ਜੀ।
ਠੀਕ ਹੈ। ਇਹ ਬਾਈ ਜੀ ਤੁਹਾਨੂੰ ਸਿੱਕਾ ਮਿਲਿਆ ਕਿੱਥੋਂ ਹੈ?
ਇਹ ਸਰ ਅਸੀਂ ਆਟੋ ਚਲਾਉਂਦੇ ਆ, ਕੋਈ ਨਿਗਾਹੇ ਤੇ ਸਵਾਰੀ ਜਾਂਦੀ ਸੀ, ਉਹਨੇ ਦਿੱਤੇ ਜੀ ਫੜ ਕੇ, ਅਸੀਂ ਵੀ ਜੇਬ 'ਚ ਪਾ ਲਏ ਵੀ ਚੱਲ ਅੱਜ ਕੱਲ੍ਹ ਕਿਰਾਇਆ ਵਧਣ ਦੇ ਨਾਲ ਸਾਨੂੰ ਵੀ ਦਿੱਕਤ ਆ ਰਹੀ ਹੈ। ਅੱਗੇ ਦਸ ਰੁਪਏ ਸੀ, ਹੁਣ ਪੰਦਰਾਂ ਰੁਪਏ ਹੋ ਗਏ ਜੀ। ਉਹ ਅਸੀਂ ਵੀ ਗਾਂਹ ਲੈ ਦੇ ਕੇ ਇੱਦਾਂ ਸਵਾਰੀ ਨਾਲ ਤਾਲਮੇਲ ਰੱਖਦੇ ਵੀ ਸਾਡਾ ਰੁਜ਼ਗਾਰ ਵੀ ਚੱਲੀ ਜਾਵੇ, ਚੱਲ ਉਹਨਾਂ ਨੂੰ ਟੁੱਟੇ ਪੈਸੇ ਵੀ ਦਿੱਤੇ ਜਾਣ।
ਠੀਕ ਹੈ ਬਾਈ ਜੀ। ਬਾਈ ਜੀ, ਤੁਹਾਨੂੰ ਪਰੇਸ਼ਾਨੀ ਆਈ ਹੈ ਤੇ ਤੁਹਾਡੇ ਪੈਸੇ ਵੀ ਇੱਕ ਤਰ੍ਹਾਂ ਦੇ ਖਰਾਬ ਹੋਏ ਹੈ ਤੇ ਹੁਣ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਆ?
ਜੀ, ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਜਿਹੜਾ ਸਾਡੇ ਇੰਡੀਆ ਦੀ ਕਰੰਸੀ ਹੈ ਜਾਂ ਸਾਡੇ ਢਾਲੇ ਨੇ ਜਾਂ ਨੋਟ ਆ ਹੋਰ ਤਰ੍ਹਾਂ ਦੇ ਵੀ, ਇਹ ਡੁਪਲੀਕੇਟ ਬਣ ਰਹੇ, ਇਹਨਾਂ ਤੇ ਕੋਈ ਨਾ ਕੋਈ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ।
ਪਹਿਲਾਂ ਨੋਟ ਜਾਲੀ ਆਉਂਦੇ, ਕਰੰਸੀ ਵੀ, ਇਹ ਸਿੱਕੇ ਵੀ ਜਾਲੀ ਆਉਣ ਲੱਗ ਗਏ।
ਹੁਣ ਸਿੱਕੇ ਤੁਹਾਡੇ ਸਾਹਮਣੇ ਆ, ਜੇ ਕਿਸੇ ਵੀਰ ਨੂੰ ਪਤਾ ਤਾਂ ਮੈਂ ਪੰਜਾਂ ਸੱਤਾਂ ਬਾਘੇ ਪੁਰਾਣੇ ਦੇ ਹੋਰ ਦੁਕਾਨਦਾਰਾਂ ਤੋਂ ਵੀ ਪਤਾ ਲਿਆ ਸੀ, ਉਹ ਕਹਿੰਦੇ ਨਹੀਂ। ਫਿਰ ਮੈਂ ਇੱਕ ਬੈਂਕ ਮੁਲਾਜ਼ਮ ਕੋਲ ਵੀ ਗਿਆ ਜੀ, ਉਹਨਾਂ ਨੇ ਵੀ ਸਾਨੂੰ ਕਹਿਤਾ ਵੀ ਇਹ ਨਕਲੀ ਆ।
ਠੀਕ ਹੈ ਜੀ। ਹੁਣ ਤੁਹਾਡੀ ਅਗਲੀ ਕਾਰਵਾਈ ਕੀ ਕਰੋਗੇ ਤੁਸੀਂ?
ਮੈਂ ਸਰ ਇਹੋ ਹੀ ਕਹਿਣਾ ਵੀ ਜਿਹੜਾ ਵੀ ਕੋਈ ਭੈਣ ਭਰਾ ਇਹ ਚੀਜ਼ ਨੋਟ ਲੈਂਦਾ, ਸਿੱਕੇ ਲੈਂਦਾ ਹੈ, ਦੇਖ ਕੇ ਲਿਆ ਕਰਨ, ਕਿਉਂਕਿ ਅਸੀਂ ਵੀ ਸਾਡਾ ਵੀ ਨੁਕਸਾਨ ਹੁੰਦਾ, ਗਾਂਹ ਵਾਲੇ ਦਾ ਵੀ ਹੁੰਦਾ ਜੀ। ਉੱਥੇ ਅਸੀਂ ਵੀ ਗਲਤ ਹਾਂ, ਗਾਂਹ ਵਾਲੇ ਵੀ ਗਲਤ ਹੋ ਜਾਂਦੇ ਆ ਜੀ।
ਠੀਕ ਹੈ। ਹੋਰ ਕੀ ਕਹਿਣਾ ਚਾਹੋਗੇ ਬਾਈ ਜੀ?
ਬਸ ਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੈਂ ਇਹੋ ਹੀ ਕਹਿਣਾ ਜੀ, ਇਹ ਜੋ ਸਿੱਕੇ ਚੱਲ ਰਹੇ ਆ, ਇਹਨਾਂ ਦੀ ਪਰਖ ਕਰਕੇ ਲਓ ਜੀ।
ਕੀ ਨਾਮ ਬਾਈ ਜੀ ਆਪਣਾ?
ਮੇਰਾ ਨਾਮ ਅਮਰੀਕ ਸਿੰਘ ਆ, ਪਿੰਡ ਨੱਥੋਕੇ, ਆਟੋ ਯੂਨੀਅਨ ਬਾਘਾ ਪੁਰਾਣਾ ਦਾ ਪ੍ਰਧਾਨ ਆ ਜੀ ਮੈਂ।
ਠੀਕ ਹੈ ਬਾਈ ਜੀ। ਬਾਈ ਜੀ, ਕੀ ਮਸਲਾ ਤੁਸੀਂ ਅੱਜ ਪ੍ਰੈਸ ਸਾਹਮਣੇ ਆਏ ਹੋ?
ਮਸਲਾ ਸਰ ਇਹ ਆ ਵੀ ਜਿਹੜੇ ਦਸ ਦਸ ਦੇ ਸਿੱਕੇ ਨੇ ਇਹ, ਇਹਨਾਂ ਵਿੱਚ ਡੁਪਲੀਕੇਟ ਔਰ ਅਸਲੀ ਦਾ ਪਤਾ ਨਹੀਂ ਲੱਗ ਰਿਹਾ ਸਾਨੂੰ।
ਹਾਂਜੀ,
ਉਸ ਵਿਸ਼ੇ ਤੇ ਆਏ ਸੀ ਪੱਤਰਕਾਰ ਸਾਹਿਬ ਕੋਲੇ। ਇਹ ਮੈਂ ਇੱਕ ਹਵਾ ਭਰਾਉਣ ਵਾਲੇ ਕੋਲੇ, ਵੀਰ ਕੋਲੇ ਚਲਾ ਗਿਆ ਜੀ। ਜਦੋਂ ਮੈਂ ਉਹਨਾਂ ਨੂੰ ਆ ਸਿੱਕਾ ਦਿੱਤਾ ਇੱਕ ਦਸਾਂ ਦਾ, ਉਹ ਕਹਿੰਦੇ ਨੇ ਮੈਥੋਂ ਲਿਆ ਨਹੀਂ, ਕਹਿੰਦੇ ਨਕਲੀ ਆ।
ਹਾਂਜੀ,
ਫਿਰ ਉਹਨੂੰ ਮੈਂ ਦੂਸਰਾ ਦਿੱਤਾ, ਉਹ ਕਹਿੰਦੇ ਆ ਸਹੀ ਆ। ਮੈਂ ਕਿਹਾ ਜੀ ਇਹਦੇ ਵਿੱਚ ਕੀ ਫਰਕ ਆ? ਕਹਿੰਦਾ ਇਹਦੇ ਵਿੱਚ ਤੁਸੀਂ ਆਪ ਦੇਖ ਲਓ, ਜਿਹੜੀਆਂ ਆਹ ਲਾਈਨਾਂ ਨੇ ਇਹਦੇ ਵਿੱਚ, ਇਸ ਸਿੱਕੇ ਦੇ ਵਿੱਚ ਦਸ ਆ ਜੀ, ਇਹਦੇ ਵਿੱਚ ਪੰਦਰਾਂ ਹੈ, ਬਾਕੀ ਆ ਦਸ ਦਾ ਨਿਸ਼ਾਨ ਇਹਦਾ ਦੇਖ ਲਓ ਤੇ ਇਹਦਾ ਦੇਖ ਲਓ ਜੀ।
ਤੇ ਦੂਸਰੀ ਸਾਈਡ ਵੀ ਸਾਨੂੰ ਦਿਖਾਓਗੇ?
ਹਾਂਜੀ ਸਰ, ਜਿਹੜੀ ਦੂਸਰੀ ਸਾਈਡ ਆ ਹੁਣ ਤੁਸੀਂ ਦੇਖ ਲਓ ਜੀ, ਆਹ ਜਿਹੜਾ ਸ਼ੇਰ ਦਾ ਨਿਸ਼ਾਨ ਆ ਇੰਡੀਆ ਦਾ, ਇਹ ਦੇਖੋ ਇਹਦੇ 'ਚ ਕਿੰਨਾ ਅੰਤਰ ਹੈ ਜੀ। ਇੱਥੇ ਹੁਣ ਭਾਰਤ ਇੱਧਰ ਲਿਖਿਆ, ਇੰਡੀਆ ਇੱਥੇ ਲਿਖਿਆ, ਇਹਦਾ ਇੰਡੀਆ ਵੀ ਤੇ ਭਾਰਤ ਇਕੱਠੇ ਪਾਏ ਆ। ਇਹਦਾ ਦੋ ਹਜ਼ਾਰ ਨੌਂ ਦਾ, ਇਹ ਦੋ ਹਜ਼ਾਰ ਅਠਾਰਾਂ ਦਾ ਜੀ।
ਠੀਕ ਹੈ। ਇਹ ਬਾਈ ਜੀ, ਤੁਹਾਨੂੰ ਸਿੱਕਾ ਮਿਲਿਆ ਕਿੱਥੋਂ ਹੈ?
ਇਹ ਸਰ ਅਸੀਂ ਆਟੋ ਚਲਾਉਂਦੇ ਆ, ਕੋਈ ਨਿਗਾਹੇ ਤੇ ਸਵਾਰੀ ਜਾਂਦੀ ਸੀ, ਉਹਨੇ ਦਿੱਤੇ ਜੀ ਫੜ ਕੇ, ਅਸੀਂ ਵੀ ਜੇਬ 'ਚ ਪਾਲੇ ਵੀ ਚੱਲ ਅੱਜ ਕੱਲ੍ਹ ਕਿਰਾਇਆ ਵਧਣ ਦੇ ਨਾਲ ਸਾਨੂੰ ਵੀ ਦਿੱਕਤ ਆ ਰਹੀ ਹੈ। ਅੱਗੇ ਦਸ ਰੁਪਏ ਸੀ, ਹੁਣ ਪੰਦਰਾਂ ਰੁਪਏ ਹੋ ਗਏ ਜੀ। ਉਹ ਅਸੀਂ ਵੀ ਗਾਂਹ ਲੈ ਦੇ ਕੇ ਇੱਦਾਂ ਸਵਾਰੀ ਨਾਲ ਤਾਲਮੇਲ ਰੱਖਦੇ ਵੀ ਸਾਡਾ ਰੁਜ਼ਗਾਰ ਵੀ ਚੱਲੀ ਜਾਵੇ, ਚੱਲ ਉਹਨਾਂ ਨੂੰ ਟੁੱਟੇ ਪੈਸੇ ਵੀ ਦਿੱਤੇ ਜਾਣ।
ਠੀਕ ਹੈ ਬਾਈ ਜੀ। ਬਾਈ ਜੀ, ਤੁਹਾਨੂੰ ਪਰੇਸ਼ਾਨੀ ਆਈ ਹੈ ਤੇ ਤੁਹਾਡੇ ਪੈਸੇ ਵੀ ਇੱਕ ਤਰ੍ਹਾਂ ਦੇ ਖਰਾਬ ਹੋਏ ਹੈ ਤੇ ਹੁਣ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਆ?
ਜੀ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਜਿਹੜਾ ਸਾਡੇ ਇੰਡੀਆ ਦੀ ਕਰੰਸੀ ਹੈ ਜਾਂ ਸਾਡੇ ਢਾਲੇ ਨੇ ਜਾਂ ਨੋਟ ਆ ਹੋਰ ਤਰ੍ਹਾਂ ਦੇ ਵੀ, ਇਹ ਡੁਪਲੀਕੇਟ ਬਣ ਰਹੇ, ਇਹਨਾਂ ਤੇ ਕੋਈ ਨਾ ਕੋਈ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ।
ਪਹਿਲਾਂ ਨੋਟ ਜਾਲੀ ਆਉਂਦੇ, ਕਰੰਸੀ ਵੀ, ਇਹ ਸਿੱਕੇ ਵੀ ਜਾਲੀ ਆਉਣ ਲੱਗ ਗਏ।
ਹੁਣ ਸਿੱਕੇ ਤੁਹਾਡੇ ਸਾਹਮਣੇ ਆ, ਜੇ ਕਿਸੇ ਵੀਰ ਨੂੰ ਪਤਾ ਤਾਂ ਮੈਂ ਪੰਜਾਂ ਸੱਤਾਂ ਬਾਘੇ ਪੁਰਾਣੇ ਦੇ ਹੋਰ ਦੁਕਾਨਦਾਰਾਂ ਤੋਂ ਵੀ ਪਤਾ ਲਿਆ ਸੀ, ਉਹ ਕਹਿੰਦੇ ਨਹੀਂ। ਫਿਰ ਮੈਂ ਇੱਕ ਬੈਂਕ ਮੁਲਾਜ਼ਮ ਕੋਲ ਵੀ ਗਿਆ ਜੀ, ਉਹਨਾਂ ਨੇ ਵੀ ਸਾਨੂੰ ਕਹਿਤਾ ਵੀ ਇਹ ਨਕਲੀ ਆ।
ਠੀਕ ਹੈ ਜੀ। ਹੁਣ ਤੁਹਾਡੀ ਅਗਲੀ ਕਾਰਵਾਈ ਕੀ ਕਰੋਗੇ ਤੁਸੀਂ?
ਮੈਂ ਸਰ ਇਹੋ ਹੀ ਕਹਿਣਾ ਵੀ ਜਿਹੜਾ ਵੀ ਕੋਈ ਭੈਣ ਭਰਾ ਇਹ ਚੀਜ਼ ਨੋਟ ਲੈਂਦਾ, ਸਿੱਕੇ ਲੈਂਦਾ ਹੈ, ਦੇਖ ਕੇ ਲਿਆ ਕਰਨ, ਕਿਉਂਕਿ ਅਸੀਂ ਵੀ ਸਾਡਾ ਵੀ ਨੁਕਸਾਨ ਹੁੰਦਾ, ਗਾਂਹ ਵਾਲੇ ਦਾ ਵੀ ਹੁੰਦਾ ਜੀ। ਉੱਥੇ ਅਸੀਂ ਵੀ ਗਲਤ ਹਾਂ, ਗਾਂਹ ਵਾਲੇ ਵੀ ਗਲਤ ਹੋ ਜਾਂਦੇ ਆ ਜੀ।
ਠੀਕ ਹੈ। ਹੋਰ ਕੀ ਕਹਿਣਾ ਚਾਹੋਗੇ ਬਾਈ ਜੀ?
ਬਾਅਦ ਜੀ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੈਂ ਇਹੋ ਹੀ ਕਹਿਣਾ ਜੀ, ਇਹ ਜੋ ਸਿੱਕੇ ਚੱਲ ਰਹੇ ਆ ਇਹਨਾਂ ਦੀ ਪਰਖ ਕਰਕੇ ਲਓ ਜੀ।
ਕੀ ਨਾਮ ਬਾਈ ਜੀ ਆਪਣਾ?
ਮੇਰਾ ਨਾਮ ਅਮਰੀਕ ਸਿੰਘ ਆ, ਪਿੰਡ ਨੱਥੋਕੇ, ਆਟੋ ਯੂਨੀਅਨ ਬਾਘਾ ਪੁਰਾਣਾ ਦਾ ਪ੍ਰਧਾਨ ਆ ਜੀ ਮੈਂ।
ਠੀਕ ਹੈ ਬਾਈ ਜੀ। ਬਾਈ ਜੀ, ਕੀ ਮਸਲਾ ਤੁਸੀਂ ਅੱਜ ਪ੍ਰੈਸ ਸਾਹਮਣੇ ਆਏ ਹੋ?
ਮਸਲਾ ਸਰ ਇਹ ਆ ਵੀ ਜਿਹੜੇ ਦਸ ਦਸ ਦੇ ਸਿੱਕੇ ਨੇ ਇਹ, ਇਹਨਾਂ ਵਿੱਚ ਡੁਪਲੀਕੇਟ ਔਰ ਅਸਲੀ ਦਾ ਪਤਾ ਨਹੀਂ ਲੱਗ ਰਿਹਾ ਸਾਨੂੰ।
ਹਾਂਜੀ,
ਉਸ ਵਿਸ਼ੇ ਤੇ ਆਏ ਸੀ ਪੱਤਰਕਾਰ ਸਾਹਿਬ ਕੋਲੇ। ਇਹ ਮੈਂ ਇੱਕ ਹਵਾ ਭਰਾਉਣ ਵਾਲੇ ਕੋਲੇ, ਵੀਰ ਕੋਲੇ ਚਲਾ ਗਿਆ ਜੀ। ਜਦੋਂ ਮੈਂ ਉਹਨਾਂ ਨੂੰ ਆਹ ਸਿੱਕਾ ਦਿੱਤਾ ਇੱਕ ਦਸਾਂ ਦਾ, ਉਹ ਕਹਿੰਦੇ ਨੇ ਮੈਥੋਂ ਲਿਆ ਨਹੀਂ, ਕਹਿੰਦੇ ਨਕਲੀ ਆ।
ਹਾਂਜੀ,
ਫਿਰ ਉਹਨੂੰ ਮੈਂ ਦੂਸਰਾ ਦਿੱਤਾ, ਉਹ ਕਹਿੰਦੇ ਆ ਸਹੀ ਆ। ਮੈਂ ਕਿਹਾ ਜੀ ਇਹਦੇ ਵਿੱਚ ਕੀ ਫਰਕ ਆ? ਕਹਿੰਦਾ ਇਹਦੇ ਵਿੱਚ ਤੁਸੀਂ ਆਪ ਦੇਖ ਲਓ, ਜਿਹੜੀਆਂ ਆਹ ਲਾਈਨਾਂ ਨੇ ਇਹਦੇ ਵਿੱਚ, ਇਸ ਸਿੱਕੇ ਦੇ ਵਿੱਚ ਦਸ ਆ ਜੀ, ਇਹਦੇ ਵਿੱਚ ਪੰਦਰਾਂ ਹੈ, ਬਾਕੀ ਆ ਦਸ ਦਾ ਨਿਸ਼ਾਨ ਇਹਦਾ ਦੇਖ ਲਓ ਤੇ ਇਹਦਾ ਦੇਖ ਲਓ ਜੀ।
ਤੇ ਦੂਸਰੀ ਸਾਈਡ ਵੀ ਸਾਨੂੰ ਦਿਖਾਓਗੇ?
ਹਾਂਜੀ ਸਰ, ਜਿਹੜੀ ਦੂਸਰੀ ਸਾਈਡ ਆ ਹੁਣ ਤੁਸੀਂ ਦੇਖ ਲਓ ਜੀ, ਆਹ ਜਿਹੜਾ ਸ਼ੇਰ ਦਾ ਨਿਸ਼ਾਨ ਆ ਇੰਡੀਆ ਦਾ, ਇਹ ਦੇਖੋ ਇਹਦੇ 'ਚ ਕਿੰਨਾ ਅੰਤਰ ਹੈ ਜੀ। ਇੱਥੇ ਹੁਣ ਭਾਰਤ ਇੱਧਰ ਲਿਖਿਆ, ਇੰਡੀਆ ਇੱਥੇ ਲਿਖਿਆ, ਇਹਦਾ ਇੰਡੀਆ ਵੀ ਤੇ ਭਾਰਤ ਇਕੱਠੇ ਪਾਏ ਆ। ਇਹਦਾ ਦੋ ਹਜ਼ਾਰ ਨੌਂ ਦਾ, ਇਹ ਦੋ ਹਜ਼ਾਰ ਅਠਾਰਾਂ ਦਾ ਜੀ।
ਠੀਕ ਹੈ। ਇਹ ਬਾਈ ਜੀ, ਤੁਹਾਨੂੰ ਸਿੱਕਾ ਮਿਲਿਆ ਕਿੱਥੋਂ ਹੈ?
ਇਹ ਸਰ ਅਸੀਂ ਆਟੋ ਚਲਾਉਂਦੇ ਆ, ਕੋਈ ਨਿਗਾਹੇ ਤੇ ਸਵਾਰੀ ਜਾਂਦੀ ਸੀ, ਉਹਨੇ ਦਿੱਤੇ ਜੀ ਫੜ ਕੇ, ਅਸੀਂ ਵੀ ਜੇਬ 'ਚ ਪਾਲੇ ਵੀ ਚੱਲ ਅੱਜ ਕੱਲ੍ਹ ਕਿਰਾਇਆ ਵਧਣ ਦੇ ਨਾਲ ਸਾਨੂੰ ਵੀ ਦਿੱਕਤ ਆ ਰਹੀ ਹੈ। ਅੱਗੇ ਦਸ ਰੁਪਏ ਸੀ, ਹੁਣ ਪੰਦਰਾਂ ਰੁਪਏ ਹੋ ਗਏ ਜੀ। ਉਹ ਅਸੀਂ ਵੀ ਗਾਂਹ ਲੈ ਦੇ ਕੇ ਇੱਦਾਂ ਸਵਾਰੀ ਨਾਲ ਤਾਲਮੇਲ ਰੱਖਦੇ ਵੀ ਸਾਡਾ ਰੁਜ਼ਗਾਰ ਵੀ ਚੱਲੀ ਜਾਵੇ, ਚੱਲ ਉਹਨਾਂ ਨੂੰ ਟੁੱਟੇ ਪੈਸੇ ਵੀ ਦਿੱਤੇ ਜਾਣ ਜੀ।
ਠੀਕ ਹੈ ਬਾਈ ਜੀ। ਬਾਈ ਜੀ, ਤੁਹਾਨੂੰ ਪਰੇਸ਼ਾਨੀ ਆਈ ਹੈ ਤੇ ਤੁਹਾਡੇ ਪੈਸੇ ਵੀ ਇੱਕ ਤਰ੍ਹਾਂ ਦੇ ਖਰਾਬ ਹੋਏ ਹੈ, ਤੇ ਹੁਣ ਕੀ ਕਹਿਣਾ ਚਾਹੁੰਦੇ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਜੀ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਜਿਹੜਾ ਸਾਡੇ ਇੰਡੀਆ ਦੀ ਕਰੰਸੀ ਹੈ ਜਾਂ ਸਾਡੇ ਢਾਲੇ ਨੇ ਜਾਂ ਨੋਟ ਆ ਹੋਰ ਤਰ੍ਹਾਂ ਦੇ ਵੀ, ਇਹ ਡੁਪਲੀਕੇਟ ਬਣ ਰਹੇ, ਇਹਨਾਂ ਤੇ ਕੋਈ ਨਾ ਕੋਈ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਪਹਿਲਾਂ ਨੋਟ ਜਾਲੀ ਆਉਂਦੇ, ਕਰੰਸੀ ਵੀ, ਇਹ ਸਿੱਕੇ ਵੀ ਜਾਲੀ ਆਉਣ ਲੱਗ ਗਏ।
ਹੁਣ ਸਿੱਕੇ ਤੁਹਾਡੇ ਸਾਹਮਣੇ ਆ, ਜੇ ਕਿਸੇ ਵੀਰ ਨੂੰ ਪਤਾ ਤਾਂ ਮੈਂ ਪੰਜਾਂ ਸੱਤਾਂ ਬਾਘੇ ਪੁਰਾਣੇ ਦੇ ਹੋਰ ਦੁਕਾਨਦਾਰਾਂ ਤੋਂ ਵੀ ਪਤਾ ਲਿਆ ਸੀ, ਉਹ ਕਹਿੰਦੇ ਨਹੀਂ। ਫਿਰ ਮੈਂ ਇੱਕ ਬੈਂਕ ਮੁਲਾਜ਼ਮ ਕੋਲ ਵੀ ਗਿਆ ਜੀ, ਉਹਨਾਂ ਨੇ ਵੀ ਸਾਨੂੰ ਕਹਿਤਾ ਵੀ ਇਹ ਨਕਲੀ ਆ।
ਠੀਕ ਹੈ ਜੀ। ਹੁਣ ਤੁਹਾਡੀ ਅਗਲੀ ਕਾਰਵਾਈ ਕੀ ਕਰੋਗੇ ਤੁਸੀਂ?
ਮੈਂ ਸਰ ਇਹੋ ਹੀ ਕਹਿੰਦਾ ਵੀ ਜਿਹੜਾ ਵੀ ਕੋਈ ਭੈਣ ਭਰਾ ਇਹ ਚੀਜ਼ ਨੋਟ ਲੈਂਦਾ, ਸਿੱਕੇ ਲੈਂਦਾ ਹੈ, ਦੇਖ ਕੇ ਲਿਆ ਕਰਨ, ਕਿਉਂਕਿ ਅਸੀਂ ਵੀ ਸਾਡਾ ਵੀ ਨੁਕਸਾਨ ਹੁੰਦਾ, ਗਾਂਹ ਵਾਲੇ ਦਾ ਵੀ ਹੁੰਦਾ ਜੀ। ਉੱਥੇ ਅਸੀਂ ਵੀ ਗਲਤ ਹਾਂ, ਗਾਂਹ ਵਾਲੇ ਵੀ ਗਲਤ ਹੋ ਜਾਂਦੇ ਆ ਜੀ।
ਠੀਕ ਹੈ। ਹੋਰ ਕੀ ਕਹਿਣਾ ਚਾਹੋਗੇ ਬਾਈ ਜੀ?
ਬਾਅਦ ਜੀ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੈਂ ਇਹੋ ਹੀ ਕਹਿਣਾ ਜੀ, ਇਹ ਜੋ ਸਿੱਕੇ ਚੱਲ ਰਹੇ ਆ, ਇਹਨਾਂ ਦੀ ਪਰਖ ਕਰਕੇ ਲਓ ਜੀ।